ਸਤਿਕਾਰਯੋਗ ਸ਼ਹਿਰ ਨਿਵਾਸੀਓ, ਤੁਸੀਂ ਅੱਜ ਜਿਹੜੀ ਬੱਸਸ ਦੀ ਤੁਹਾਡੀ ਪ੍ਰੋਬਲਮ ਸੀ, ਉਹਦੇ ਲਈ ਰੋਸ ਪ੍ਰਦਰਸ਼ਨ ਕਰ ਰਹੇ ਹੋ। ਉਹਦੇ ਲਈ ਸਰਕਾਰ ਵੱਲੋਂ ਬੱਸ ਸਟੈਂਡ ਜਿਹੜਾ ਹੈ ਟੋਹਾਣਾ ਰੋਡ ਤੇ ਬਣਾਇਆ ਗਿਆ ਹੈ। ਬੱਸਾਂ ਦੀ ਸਟਾਪੇਜ, ਬੱਸਾਂ ਦਾ ਜਿਹੜਾ ਬੱਸ ਸਟੈਂਡ ਹੈ, ਇਹ ਉਹੀ ਰਹੂਗਾ, ਪਰ ਜਿਹੜੀ ਪੁਰਾਣਾ ਬੱਸ ਸਟੈਂਡ ਹੈ ਤੇ ਬੈਰੀਅਰ ਹੈ, ਇੱਥੇ ਬੱਸਾਂ ਅਸੀਂ ਹਦਾਇਤ ਕਰ ਦਿੰਦੇ ਹਾਂ GM PRTC ਤੇ GM Haryana roadways ਨੂੰ, ਉਹ ਬੱਸਾਂ ਇੱਥੇ ਰੋਕ ਕੇ ਸਵਾਰੀ ਉਤਾਰ ਕੇ ਤੇ ਚੜ੍ਹਾ ਕੇ ਨਾਲ ਦੀ ਨਾਲ ਜਾਣਗੀਆਂ, ਪਰ ਇੱਥੇ ਖੜਨਗੀਆਂ ਨਹੀਂ। ਜਿਹੜੀਆਂ ਹੋਰ ਬੱਸਸ ਹੈਗੀਆਂ, ਜਿਹੜੀਆਂ ਕਾਫੀ ਟਾਈਮ ਤੋਂ ਖੜ੍ਹ ਜਾਂਦੀਆਂ ਇੱਥੇ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ, ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਪੈਦਾ ਹੁੰਦੀ ਹੈ, ਉਹ ਨਹੀਂ ਖੜਨਗੀਆਂ। ਅਤੇ ਮੇਰੀ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਬੱਸਾਂ ਦੇ ਖੜਨ ਲਈ ਵੀ ਜਗ੍ਹਾ ਜਿਹੜੀ ਹੈ ਕੋਈ ਆਪਣੇ ਉਹ ਖਾਲੀ ਕਰਕੇ ਰੱਖਿਓ, ਤਾਂ ਕਿ ਬੱਸਾਂ ਸੜਕ ਤੇ ਨਾ ਖੜਨ ਤੇ ਆਮ ਲੋਕ ਜਨਜੀਵਨ ਜਿਹੜਾ ਉਸ ਨਾਲ ਪ੍ਰਭਾਵਿਤ ਨਾ ਹੋਵੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਮਨੁੱਖੀ ਜਾਂ ਕੋਈ ਮਾਲੀ ਨੁਕਸਾਨ ਜਿਹੜਾ ਉਹ ਸੜਕ ਹਾਦਸੇ ਦੇ ਵਿੱਚ ਇੱਥੇ ਕੋਈ ਕਿਸੇ ਕਿਸਮ ਦੀ ਉਹਨਾਂ ਨੂੰ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਹੋਵੇ। ਆਪਣੀਆਂ ਜਿਹੜੀਆਂ ਉਹ ਖੜਨ ਲਈ ਜਗ੍ਹਾ ਉਹਨਾਂ ਲਈ ਮੈਂ ਇਹ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਦਾ ਤੇ ਉਹ ਜਗ੍ਹਾ ਵੀ ਦੇ ਦੇਣ ਤੇ ਬੱਸਾਂ ਇਹ ਰੁਕਣ ਲਈ ਅਸੀਂ ਹਦਾਇਤ ਕਰ ਦਿੰਦੇ ਹਾਂ ਦੋਨੋਂ ਜਿਹੜੇ PRTC ਹੈ ਤੇ ਪ੍ਰਾਈਵੇਟ ਬੱਸ ਚਾਲਕ ਹੈ, ਉਹ ਇੱਥੇ।